ਅ, ਦੇਖੋ ਜੀ, ਅ, ਅੱਜ ਅ, ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਸਾਡੇ ਅਫਸਰ ਸਾਹਿਬਾਨਾਂ ਦੀ, ਔਰ ਜਦੋਂ ਵੀ ਇਹਨਾਂ ਨੇ ਮੈਨੂੰ ਮਿਲਣਾ ਤੇ ਮੈਨੂੰ ਇਹੋ ਗੱਲ ਕਰਨੀ ਵੀ ਸਾਡੇ ਕੋਈ ਸ਼ਹਿਰ ਜਾਣ ਵਾਸਤੇ ਵਹੀਕਲ ਜਿਹੜਾ, ਜੇ ਕੋਈ ਸ਼ਹਿਰ ਦੇ ਵਿੱਚ ਕੋਈ ਦਿੱਕਤ ਆ ਜਾਂਦੀ ਹੈ ਇੰਟਰਨਲ, ਤੇ ਸਾਨੂੰ ਬੜੀ ਪ੍ਰੋਬਲਮ ਆਉਂਦੀ ਹੈ, ਵੱਡੀਆਂ ਗੱਡੀਆਂ ਨੇ ਤੇ ਸਾਨੂੰ ਜਿਹੜੀ ਸ਼ਹਿਰ ਦੇ ਇੰਟਰਨਲ ਗੱਡੀ ਜਿਹੜੀ ਜਿਹੜੀ ਜ਼ਰੂਰੀ ਚਾਹੀਦੀ ਹੈ। ਔਰ ਇਹ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਤੇ ਮਾਨਯੋਗ ਸੀਐਮ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਮੈਂ ਬੇਨਤੀ ਕੀਤੀ ਉਹਨਾਂ ਨੂੰ, ਔਰ ਅੱਜ ਉਹਨਾਂ ਨੇ ਸਾਡੀ ਉਹ ਬੇਨਤੀਆਂ ਨੂੰ ਕਬੂਲ ਕਰਦੇ ਹੋਏ ਛੋਟੀ ਜਿਹੜੀ ਗੱਡੀ ਜਿਹੜੀ ਹੈ ਸਾਨੂੰ ਪ੍ਰੋਵਾਈਡ ਕੀਤੀ ਹੈ, ਜਿਹਦੇ ਵਿੱਚ ਸ਼ਹਿਰ ਦੇ ਇੰਟਰਨਲ ਜੇ ਕੋਈ ਰੱਬ ਨਾ ਕਰੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਕਾਫੀ ਇਹਦਾ ਸਾਨੂੰ ਸਾਥ ਮਿਲੂਗਾ। ਉਹਦੇ ਨਾਲ ਨਾਲ ਜਿਹੜੀ ਆਧੁਨਿਕ, ਮੈਂ ਕਹਿ ਸਕਦਾ ਲੇਟੈਸਟ ਜਿਹੜੀ ਟੈਕਨੋਲੋਜੀ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ ਲਾਈਟਾਂ ਜਿਹੜੀਆਂ ਨੇ, ਜਿਸ ਤਰ੍ਹਾਂ ਰਾਤ ਨੂੰ ਜਿੱਥੇ ਅੱਗ ਲੱਗਦੀ ਆ ਨੈਚੁਰਲੀ ਬੱਤੀ ਬੁੱਤੀ ਬੰਦ ਕਰਨੀ ਪੈਂਦੀ ਹੈ, ਸਾਨੂੰ ਲਾਈਟ ਦਾ ਪ੍ਰਬੰਧ ਕੀਤਾ ਹੋਇਆ ਵਿਦ ਜਨਰੇਟਰ the, plus suit ਜਿਹੜੇ ਨੇ ਨਵੇਂ, ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਫਾਇਰ ਬ੍ਰਿਗੇਡ ਨੂੰ ਦਿੱਤੇ ਆ, ਜਿਹਦੇ ਨਾਲ ਤਿੰਨ ਮਿੰਟ ਦੇ ਵਿ- ਅਹ ਵਿੱਚ ਅੱਗ ਦੇ ਵਿੱਚ ਰਹਿ ਕੇ ਵੀ ਇਹ ਲੋਕਾਂ ਦਾ ਬਚਾਅ ਕਰ ਸਕਦੇ। ਕਈ ਕਟਰ ਜਿਹੜੇ ਨੇ ਨਾਲ ਦਿੱਤੇ ਨੇ, ਔਰ ਕਈ ਵਾਰੀ ਜਦੋਂ ਅੱਗ ਲੱਗਦੀ ਹੈ ਗੈਸ ਜਿਹੜੀ ਆ ਉਹ ਲੀਕ ਕਰ ਜਾਂਦੀ ਹੈ, ਔਰ ਅ, ਗੈਸ ਦਾ ਪਤਾ ਨਹੀਂ ਲੱਗਦਾ ਵੀ ਇਹ ਗੈਸ ਕਿਹੜੀ ਹੈ, ਕਿਉਂਕਿ ਅ, ਕਈ ਵਾਰੀ ਇਹ ਦੇਖਣਾ ਪੈਂਦਾ ਵੀ ਕੋਈ ਜ਼ਹਿਰੀਲੀ ਗੈਸ ਤੇ ਨਹੀਂ। ਉਹ ਵੀ ਅੱਜ ਆਧੁਨਿਕ ਜਿਹੜਾ ਟੈਕਨੋਲੋਜੀ ਜਿਹੜੀ ਨਿਊ ਆਈ ਹੈ, ਨਵੀਂ ਆਈ ਹੈ, ਉਹ ਵੀ ਇਹਨਾਂ ਨੂੰ ਜਿਹੜਾ ਮੈਂ ਕਹਿ ਸਕਦਾ ਵੀ ਜੰਤਰ ਜਿਹੜਾ ਉਸ ਪ੍ਰੋਵਾਈਡ ਜਿਹੜਾ ਕੀਤਾ ਗਿਆ। ਸੋ ਇਹਦੇ ਨਾਲ ਮੈਂ ਕਹਿ ਸਕਦਾ ਵੀ ਸਾਡਾ ਜਿਹੜਾ ਫਾਇਰ ਬ੍ਰਿਗੇਡ ਆ ਅੱਗੇ ਨਾਲੋਂ ਹੋਰ ਤਰੱਕੀ ਚ ਔਰ ਹੋਰ ਕਾਮਯਾਬੀ ਚ ਗਿਆ ਜੀ।
ਸਰ, ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ? ਅਜੇ ਵੀ ਕਿਸਾਨ ਜਿਹੜੇ ਨੇ ਦੇਰ ਰਾਤ ਖੇਤਾਂ 'ਚ ਅੱਗ ਲਗਾਉਣ ਤੋਂ ਪਿੱਛੇ ਨਹੀਂ ਹਟਦੇ।
ਦੇਖੋ, ਮੈਂ ਇੱਕ ਗੱਲ ਕਹੂੰਗਾ ਜੀ, ਅ ਸਗੋਂ ਅੱਜ ਤੇ ਪਾਣੀਆਂ ਦੇ ਮੁੱਦੇ ਦੀ ਗੱਲ ਚੱਲ ਰਹੀ ਹੈ, ਸੈਂਟਰ ਜਿਹੜੀ ਹੈ ਧੱਕੇ ਨਾਲ ਪਾਣੀ ਲੈਣਾ ਚਾਹ ਰਿਹਾ। ਅੱਜ ਤੇ ਉਹ ਕਹਿੰਦੇ ਨਾ ਪਾਣੀਆਂ ਦੇ ਰਾਖੇ, ਪਾਣੀ ਕਿੰਨਾ ਕਰਕੇ ਬਚਾਇਆ ਜਾ ਰਿਹਾ, ਕਿੰਨਾ ਕਰਕੇ ਆਪਾਂ ਇੰਨਾ ਐਫਰਟ ਕਰ ਰਹੇ ਹਾਂ ਵੀ ਕਿਉਂਕਿ ਸਾਡੇ ਕਿਸਾਨਾਂ ਨੂੰ ਜ਼ਰੂਰਤ ਹੈ, ਸਾਡੇ ਜ਼ਿਮੀਂਦਾਰਾਂ ਨੂੰ ਲੋੜ ਹੈ, ਕਿਉਂਕਿ ਵਾਹੀ ਵਾਸਤੇ, ਫਸਲ ਵਾਸਤੇ ਹਰ ਪਾਣੀ ਦੀ ਜ਼ਰੂਰਤ ਜਿਹੜੀ ਸਾਡੇ ਵਾਸਤੇ ਬਹੁਤ ਇੱਕ ਖਾਸ ਹੈ। ਪਰ ਦੁੱਖ ਦੀ ਗੱਲ ਇਹ ਹੈ ਵੀ ਆ- ਅ, ਇਸ ਮੌਕੇ ਦੇ ਵਿੱਚ ਸਾਡੇ ਭਰਾਵਾਂ ਨੇ ਹਾਅ ਦਾ ਵੀ ਨਾਅਰਾ ਨਹੀਂ ਮਾਰਿਆ। ਸੋ ਕਹਿਣ ਦਾ ਭਾਵ ਆ, ਆਪਾਂ ਮੈਂ ਤਾਂ ਅੱਗੇ ਵੀ ਇਹੋ ਬੇਨਤੀ ਕਰਦਾ ਹੁੰਦਾ ਵਾਂ, ਪ੍ਰਸ਼ਾਸਨ ਦਾ, ਸਰਕਾਰ ਦਾ ਸਾਥ ਦਿਓ ਜੇ ਆਪਾਂ ਤਰੱਕੀ 'ਚ ਲੈ ਕੇ ਜਾਣਾ ਚਾਹੁੰਦੇ ਹਾਂ, ਤੇ ਜੇ ਆਪਾਂ ਨਹੀਂ ਤਰੱਕੀ 'ਚ ਲੈ ਕੇ ਜਾਣਾ ਚਾਹੁੰਦੇ ਫਿਰ ਆਪਾਂ ਉਲਟ ਚੱਲੀਏ ਤੇ ਫਿਰ ਉਹਦਾ ਫਾਇਦਾ ਘੱਟ ਤੇ ਨੁਕਸਾਨ ਤੇ ਜ਼ਿਆਦਾ ਹੀ ਹੁੰਦਾ।
ਸਰ, ਸ਼ੁਭ ਨਾਮ ਕੀ ਹੈ, ਕੀ ਕਹਿਣਾ ਚਾਹੁੰਦੇ?
ਇੱਕ ਮਿੰਟ ਸਰ, ਇੱਕ ਮਿੰਟ।
ਹਾਂਜੀ ਸਰ।
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ।
ਹਾਂਜੀ ਸਰ।
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ। ਅੱਜ ਸਾਨੂੰ ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਬਟਾਲਾ ਫਾਇਰ ਬ੍ਰਿਗੇਡ ਨੂੰ ਅਪਗ੍ਰੇਡ ਕਰਨ ਵਾਸਤੇ ਇੱਕ ਕਿਊ ਆਰ ਵੀ ਵਹੀਕਲ ਤੇ ਕੁਝ ਸਾਡੇ ਫਾਇਰ ਫਾਈਟਿੰਗ ਦੇ ਜਿਹੜੇ ਇਕਵਿਪਮੈਂਟ ਉਹ ਦਿੱਤੇ ਗਏ ਨੇ, ਜੋ ਐਮ ਐਲ ਏ ਸਾਹਿਬ ਵੱਲੋਂ ਅ, ਅੱਜ ਸਾਨੂੰ ਹੈਂਡਓਵਰ ਕੀਤੇ ਜਾਣੇ ਆ।
ਅੱਜ ਉਸੇ ਉਪਲਕਸ਼ ਵਿੱਚ ਅਸੀਂ ਇੱਥੇ ਜਿਹੜਾ ਪ੍ਰੋਗਰਾਮ ਰੱਖਿਆ ਜੀ।
ਜਾਣਕਾਰੀ ਥੋੜ੍ਹੀ ਇਹਨਾਂ ਬਾਰੇ।
ਜਾਣਕਾਰੀ ਸਰ, ਸਾਨੂੰ ਇੱਕ ਤੇ ਫਾਇਰ ਸੂਟ ਦਿੱਤੇ ਗਏ ਆ। ਇਹਨਾਂ ਦੀ ਜਿਹੜੀ ਫਾਇਰ ਰੈਜ਼ਿਸਟੈਂਸ ਆ, ਉਹ ਤਿੰਨ ਮਿੰਟ ਦੀ ਆ। ਹੀ ਤਿੰਨ ਮਿੰਟ ਗੁਜ਼ਰ ਸਕਨੇ ਅੱਗ ਦੇ ਵਿੱਚ ਪਾ ਕੇ ਇਹਨੂੰ ਕਿਸੇ ਨੂੰ ਅ, ਆਪਾਂ ਰੈਸਕਿਊ ਕਰਨਾ ਜਾਂ ਕਿਸੇ ਅੰਦਰ ਕੋਈ ਫਸਿਆ ਦਾ ਉਹਨੂੰ ਕੱਢਣ ਵਾਸਤੇ ਅੱਗ ਦੇ ਵਿੱਚੋਂ ਸਾਡਾ ਕਰਮਚਾਰੀ ਨੂੰ ਪਾ ਕੇ ਉਹਨੂੰ ਸੇਫਲੀ ਕੱਢ ਕੇ ਬਾਹਰ ਲਿਆ ਸਕਦਾ। ਸੈਕਿੰਡ, ਸਾਨੂੰ ਦਿੱਤੇ ਗਏ ਕੰਬੀ ਟੂਲ, ਜਿਹੜੇ ਇਲੈਕਟ੍ਰਿਕ ਆਪਰੇਟ ਆ। ਕਿਸੇ ਵੀ ਬਿਲਡਿੰਗ ਕਲੈਪਸ ਹੋ ਜਾਂਦੀ ਹੈ ਜਾਂ ਕੋਈ ਵਹੀਕਲ ਆਪਸ 'ਚ ਟਕਰਾ ਜਾਂਦੇ ਆ, ਉਹਨਾਂ ਵਿੱਚ ਕੋਈ ਬੰਦਾ ਫਸ ਜਾਂਦਾ, ਉਹਨਾਂ ਨੂੰ ਕੱਢਣ ਵਾਸਤੇ, ਕਿਸੇ ਵਹੀਕਲ ਨੂੰ ਕੱਟਣ ਵਾਸਤੇ ਜਾਂ ਕਿਸੇ ਗੇਟ ਨੂੰ, ਸ਼ਟਰ ਨੂੰ ਕੱਟਣ ਵਾਸਤੇ ਸਾਨੂੰ ਇਹ ਕੰਬੀ ਟੂਲ ਜਿਹੜੇ ਆ ਇਲੈਕਟ੍ਰਿਕ ਆਪਰੇਟ ਦਿੱਤੇ ਗਏ ਨੇ। ਇਹ ਵੀ ਕਾਫੀ ਫਾਇਰ ਫਾਈਟਿੰਗ ਵਾਸਤੇ ਯੂਜ਼ੇਬਲ ਜਿਹੜੇ ਆ ਗੈਜਟ ਨੇ। ਉਸ ਤੋਂ ਬਾਅਦ ਸਾਨੂੰ ਇੱਕ ਸਾਡੀ ਡਿਮਾਂਡ ਸੀਗੀ ਕਾਫੀ ਚਿਰ ਤੋਂ ਵੀ ਅਸੀਂ ਫਾਇਰ ਜਦੋਂ ਫਾਈਟਿੰਗ ਕਰਨ ਜਾਂਦੇ ਆ, ਉੱਥੇ ਗੈਸ, ਕਈ ਵਾਰੀ ਇਨਸੀਡੈਂਟ ਹੋਇਆ ਸਾਡੇ ਸ਼ਹਿਰ 'ਚ ਵੀ ਅਮੋਨੀਆ ਗੈਸ ਲੀਕ ਹੋਈ ਆ ਜਾਂ ਦੂਸਰੇ ਇਨਸੀਡੈਂਟ ਹੋਏ ਆ, ਉਹਦੇ 'ਚ ਸਾਨੂੰ ਕਿਸੇ ਵੇਲੇ ਸਾਨੂੰ ਜਾਂਦਿਆਂ ਪਤਾ ਨਹੀਂ ਲੱਗਦਾ ਵੀ ਉੱਥੇ ਕਿਹੜੀ ਗੈਸ ਹੈ ਮੌਕੇ 'ਤੇ। ਉਹ ਸਾਨੂੰ ਇੱਕ ਗੈਸ ਡਿਟੈਕਟਰ ਵੀ ਦਿੱਤਾ ਗਿਆ, ਜਿਹਦੇ ਵਿੱਚ ਉਸ ਏਰੀਏ ਵਿੱਚ ਕਿਹੜੀ ਗੈਸ ਦੀ ਮਾਤਰਾ ਜ਼ਿਆਦਾ ਵਾ, ਟੌਕਸਿਸ ਆ, ਉਹ ਕਿਸ ਤਰ੍ਹਾਂ ਦੀ ਹੈ ਗੈਸ, ਉਹਦੇ ਬਾਰੇ ਵੀ ਜਾਣਕਾਰੀ ਮਿਲਦੀ ਆ। ਉਸ ਤੋਂ ਬਾਅਦ ਇੱਕ ਸਾਨੂੰ ਦਿੱਤਾ ਗਿਆ ਵਾ ਲਾਈਟਿੰਗ ਟਾਵਰ ਦਿੱਤਾ ਗਿਆ। ਉਹ ਜਿਹੜਾ ਲਾਈਟਿੰਗ ਟਾਵਰ ਆ, ਜਿਸ ਤਰ੍ਹਾਂ ਕੋਈ ਅਰਥਕੁਇਕ ਆ ਜਾਂਦਾ ਜਾਂ ਕੋਈ ਬਿਲਡਿੰਗ ਕਲੈਪਸ ਕਰ ਜਾਂਦੀ ਹੈ, ਜਿੱਥੇ ਬਿਜਲੀ ਦਾ ਛੇਤੀ ਪੋਸੀਬਲ ਔਨ ਹੋਣਾ ਮੁਸ਼ਕਲ ਹੁੰਦਾ, ਉੱਥੇ ਅਸੀਂ ਇਹ ਪੋਰਟੇਬਲ ਸਾਡੇ ਕੋਲ ਜਨਰੇਟਰ ਆ ਔਰ ਗੈਸ ਟਾਵਰ ਆ। ਇਹ ਗਿਆਰਾਂ ਬਾਰਾਂ ਫੁੱਟ ਉੱਪਰ ਜਿਹੜਾ ਵਾ ਖੁੱਲ੍ਹ ਜਾਂਦਾ। ਤਿੰਨ ਸੌ ਸੱਠ ਡਿਗਰੀ ਉੱਪਰ ਇਹਦੀ ਜਿਹੜੀ ਲਾਈਟ ਜਿਹੜੀ ਆ ਅ, ਦਿੰਦਾ ਆਪਣੀ। ਇਹਨੂੰ ਤਿੰਨ ਸੌ ਸੱਠ ਡਿਗਰੀ 'ਚ ਵੀ ਯੂਜ਼ ਕਰ ਸਕਦੇ ਹਾਂ, ਇੱਕ ਸੌ ਅੱਸੀ ਡਿਗਰੀ 'ਚ ਵੀ ਯੂਜ਼ ਕਰ ਸਕਦੇ ਹਾਂ। ਇਹਦੀ ਹੁਣੇ ਡੈਮੋ ਵੀ ਆਉਂਦੇ ਆ ਸਾਹਿਬ ਤੇ ਫਿਰ ਤੁਹਾਨੂੰ ਵੀ ਕਰਕੇ ਦੱਸਾਂਗੇ।
ਪਹਿਲਾਂ ਸਮਾਨ ਇਹ ਚੋਂ ਕਿਹੜਾ ਨਹੀਂ ਸੀ ਹੈਗਾ ਤੁਹਾਡੇ ਕੋਲ ਤੇ ਕਿਹੜਾ ਹੁਣ ਤੁਹਾਨੂੰ ਮਿਲਿਆ?
ਸਰ, ਇਹ ਇਹਨਾਂ ਚੋਂ ਲਗਭਗ ਸਮਾਨ ਸਾਡੇ ਕੋਲ ਕੋਈ ਵੀ ਨਹੀਂ ਸੀਗਾ। ਕੁਇਕ ਰਿਸਪੌਂਸ ਜਿਹੜੀ ਵਹੀਕਲ ਸਾਡੇ ਕੋਲ ਯੂਨਿਟ ਆਇਆ, ਇਹ ਸਾਡੇ ਅੰਦਰਲੇ ਬਾਜ਼ਾਰਾਂ ਵਾਸਤੇ ਕਾਫੀ ਕਾਰਗਰ ਆ। ਤੁਸੀਂ ਜਾਣਦੇ ਹੋ ਵੀ ਸਾਡਾ ਜਿਹੜਾ ਚੱਕਰੀ ਬਾਜ਼ਾਰ ਮੇਨ ਸਾਡੀ ਅ, ਰੀੜ੍ਹ ਦੀ ਹੱਡੀ ਹੈ ਸ਼ਹਿਰ ਦੀ, ਸਾਰਾ ਸਾਡਾ ਕਾਰੋਬਾਰ ਉਸੇ ਉੱਤੇ ਟਿਕਿਆ। ਪਿੱਛੇ ਜੀ ਉੱਥੇ ਇਨਸੀਡੈਂਟ ਵੀ ਹੋਇਆ, ਅੱਗ ਵੀ ਲੱਗਦੀ ਹੈ, ਲੇਕਿਨ ਉੱਥੇ ਵੱਡਾ ਟੈਂਡਰ ਕੋਈ ਜਾ ਨਹੀਂ ਪਾਉਂਦਾ। ਇਹ ਜਿਹੜਾ ਸਾਡੇ ਕੋਲ ਕੁਇਕ ਰਿਸਪੌਂਸ ਵਹੀਕਲ ਆ, ਇਹ ਉੱਥੇ ਕਾਫੀ ਕਾਰਗਰ ਆ। ਇਹਦੇ 'ਚ ਜਿਹੜਾ ਮਿਸਟ ਪੰਪ ਲੱਗਾ, ਉਹ ਵੀ ਕਾਫੀ ਕਾਰਗਰ ਹੈ। ਫੋਮ ਵੀ ਇਹ 'ਚ ਆਪਰੇਟ ਹੁੰਦੀ ਆ। ਤੇ ਇੱਕ ਮਿੰਟ ਜਰਾ ਮੈਂ ਸਾਹਿਬ ਜੀ ਸਰ।
ਤੇ ਕਿੰਨੀ ਦੀ ਹੋਏਗੀ ਸਾਰੀ ਟੋਟਲੀ ਸਮਾਨ ਦੀ?
ਸਰ, ਇਹ ਜਿਹੜਾ ਸਮਾਨ ਹੈ ਲਗਭਗ ਅ, ਪੰਜਾਹ ਲੱਖ ਤੋਂ ਉੱਪਰ ਹੀ ਹੈ ਲਗਭਗ।
ਤੇ ਕੋਈ ਲਿਖ ਕੇ ਭੇਜਿਆ ਗਿਆ ਸੀ ਵਿਭਾਗ ਵੱਲੋਂ ਕਿ ਸਮਾਨ ਚਾਹੀਦਾ ਫਿਰ
ਸਰ, ਡਿਮਾਂਡਸ ਸਾਡੀ ਸਮੇਂ-ਸਮੇਂ ਸਿਰ ਜਾਂਦੀਆਂ ਰਹਿੰਦੀਆਂ ਨੇ। ਜਿਸ ਤਰ੍ਹਾਂ ਦੀ ਸਾਨੂੰ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਅਸੀਂ ਆਪਣੀ ਹੈੱਡ ਆਫਿਸ ਨੂੰ ਜ਼ਰੂਰ ਇਹਦੇ ਬਾਰੇ ਜਾਣੂ ਕਰਵਾਉਂਦੇ ਹਾਂ। ਇਸ ਤੋਂ ਇਲਾਵਾ ਆਪਾਂ ਜਿਹੜੀ ਹੈ ਅ, ਦੋ ਵੱਡੇ ਫਾਇਰ ਟੈਂਡਰਾਂ ਦੀ ਵੀ ਡਿਮਾਂਡ ਕੀਤੀ ਗਈ ਹੈ ਸਾਡੇ ਵੱਲੋਂ, ਕਿਉਂਕਿ ਸਾਡੇ ਕੋਲ ਏਰੀਆ ਕਾਫੀ ਜ਼ਿਆਦਾ ਵੱਡਾ ਵਾ। ਸ਼੍ਰੀ ਹਰਗੋਬਿੰਦ, ਘੁਮਾਣ, ਕਾਦੀਆਂ, ਹਰਚੋਵਾਲ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ ਔਰ ਬਟਾਲਾ ਸ਼ਹਿਰ ਇੰਡਸਟਰੀ ਹੱਬ ਹੋਣ ਕਰਕੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਵੀ ਹਰ ਸਾਲ ਅਸੀਂ ਬਹੁਤ ਧੂਮ-ਧਾਮ ਨਾਲ ਮਨਾਉਂਦੇ ਹਾਂ, ਲੱਖਾਂ ਸ਼ਰਧਾਲੂ ਆਉਂਦੇ ਆ। ਉਹਨਾਂ ਦੀ ਸੇਫਟੀ ਵਾਸਤੇ ਅਸੀਂ ਦੋ ਫਾਇਰ ਟੈਂਡਰ ਹੋਰ ਮਲਟੀਪਰਪਸ ਦੀ ਡਿਮਾਂਡ ਜਿਹੜੀ ਹੈ ਆਪਣੇ ਹੈੱਡ ਆਫਿਸ ਨੂੰ ਕੀਤੀ ਦੀ ਹੈ। ਮੈਨੂੰ ਮੇ ਵੀ ਹੈ ਵੀ ਇੱਕ ਤੇ ਸਾਨੂੰ ਜ਼ਰੂਰ ਮਿਲੇਗਾ, ਲੇਕਿਨ ਜੇ ਆਪਾਂ ਥੋੜ੍ਹਾ ਜਿਹਾ ਐਫਰਟ ਹੋਰ ਜ਼ਿਆਦਾ ਕਰਾਂਗੇ ਤਾਂ ਸਾਨੂੰ ਸ਼ਾਇਦ ਦੂਸਰਾ ਵੀ ਮਿਲੇਗਾ।
ਕਰਮਚਾਰੀਆਂ ਦੀ ਗਿਣਤੀ ਪੂਰੀ ਹੈ?
ਅ, ਸਰ ਹਾਂਜੀ, ਇਸ ਵੇਲੇ ਤੇ ਸਾਡੇ ਕੋਲ ਟੋਟਲ ਜਿਹੜੇ ਆ ਇਕੱਤੀ ਕਰਮਚਾਰੀ ਆ ਟੋਟਲ, ਤੇ ਜਿਹਦੇ 'ਚੋਂ ਅਸੀਂ ਅੱਠ ਨੌਂ ਕਰਮਚਾਰੀ ਡੇਰਾ ਬਾਬਾ ਨਾਨਕ ਡਿਪਿਊਟ ਕੀਤੇ ਤੇ ਆ, ਇੱਕ ਫਾਇਰ ਟੈਂਡਰ ਵੀ ਉੱਥੇ ਡਿਪਿਊਟ ਕੀਤਾ ਦਾ, ਕਿਉਂਕਿ ਡੇਲੀ ਪੰਜ ਛੇ ਕਾਲਾਂ ਡੇਰਾ ਬਾਬਾ ਨਾਨਕ ਤੋਂ ਆ ਰਹੀਆਂ ਸੀ ਤੇ ਸਾਨੂੰ ਜਾਣ ਆਉਣ 'ਚ ਸਮਾਂ ਜ਼ਿਆਦਾ ਵੇਸਟ ਕਰ ਹੁੰਦਾ ਸੀਗਾ। ਇਸ ਕਰਕੇ ਇੱਕ ਪੱਕਾ ਫਾਇਰ ਟੈਂਡਰ ਉੱਥੇ ਐਸਡੀਐਮ ਦਫ਼ਤਰ 'ਚ ਲਗਾਇਆ ਗਿਆ, ਜਿਹੜਾ ਉੱਥੋਂ ਹੀ ਆਪਰੇਸ਼ਨ ਨੂੰ ਅ, ਅੰਜਾਮ ਦਿੰਦਾ ਜੀ।
ਕਿੰਨਾ ਕੁ ਫਾਇਦਾ ਮਿਲੇਗਾ ਇਸ ਸਮਾਨ ਨਾਲ?
ਸਰ, ਇਸ ਸਮਾਨ ਨਾਲ ਸਾਡੀ ਜਿਹੜੀ ਹੈ ਫਾਇਰ ਫਾਈਟਿੰਗ ਦਾ ਜਿਹੜਾ ਸਾਡਾ ਢੰਗ ਆ, ਹੋਰ ਜ਼ਿਆਦਾ ਨਿਖਰੇਗਾ। ਆਪਾਂ ਪਬਲਿਕ ਦੀ ਸੇਫਟੀ ਵਾਸਤੇ ਵੱਧ ਚੜ੍ਹ ਕੇ ਕੰਮ ਕਰ ਸਕਾਂਗੇ ਤੇ ਕਿਸੇ ਵੀ ਇੰਸੀਡੈਂਟ ਨੂੰ ਘੱਟ ਸਮੇਂ 'ਚ ਡਿਸੋਲਵ ਕਰ ਪਾਵਾਂਗੇ।
ਸਰ, ਬਰੀਫ ਥੋੜ੍ਹਾ ਜਿਹਾ ਕਰਦੇ ਕਿ ਕਿਹੜਾ ਸਮਾਨ ਦਿੱਤਾ ਗਿਆ ਤੇ ਕਿੰਨਾ ਕੁ ਇਹਦਾ ਲਾਭ ਮਿਲੇਗਾ ਬਟਾਲਾ ਨੂੰ?
ਲੋਗੋ ਦਿਖ ਰਿਹਾ ਮੇਰਾ?
ਹਾਂਜੀ, ਅ, ਅੱਜ ਅ, ਬਟਾਲਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਅ, ਸਾਡੇ ਬਟਾਲੇ ਦੇ ਸਤਿਕਾਰਯੋਗ ਐਮਐਲਏ ਸਾਹਿਬ ਸ਼੍ਰੀ ਅ, ਸ਼ੈਰੀ ਕਲਸੀ ਜੀ ਦੇ ਐਫਰਟਸ ਦੇ ਸਦਕਾ, ਉਹਨਾਂ ਦੇ ਉਦਮ ਸਦਕਾ ਸਾਨੂੰ ਪੰਜਾਬ ਸਰਕਾਰ ਤੋਂ ਇਹ ਇੱਕ vehicle K U R V quick response vehicle ਮਿਲਿਆ ਹੈ, ਜੋ ਕਿ ਫਾਇਰ ਸਟੇਸ਼ਨ ਨੂੰ ਦਿੱਤਾ ਗਿਆ ਹੈ ਔਰ ਇਹਦੇ ਨਾਲ ਕਾਫੀ ਇਕਵਿਪਮੈਂਟ ਮਿਲਿਆ ਹੈ ਤੇ ਅਸੀਂ ਧੰਨਵਾਦੀ ਹਾਂ ਐਮਐਲਏ ਸਾਹਿਬ ਦੇ ਤੇ ਇਹ ਉਮੀਦ ਕਰਦੇ ਹਾਂ ਕਿ ਇਸ ਵਹੀਕਲ ਦੇ ਆਉਣ ਨਾਲ ਅ, ਜਿਹੜਾ ਸ਼ਹਿਰ ਦੇ ਅੰਦਰ ਅਗਰ ਇਨ ਕੇਸ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ ਉਹਨੂੰ ਕੰਟਰੋਲ ਕਰਨ ਵਿੱਚ ਕੁਇਕ ਰਿਸਪਾਂਸ ਦਿੱਤਾ ਜਾਏਗਾ ਤੇ ਅਤੇ ਇਨਸ਼ੋਰ ਕੀਤਾ ਜਾਏਗਾ ਕਿ ਜਿਹੜਾ ਹੈ ਕਿ ਨੁਕਸਾਨ ਨਾ ਹੋਵੇ ਕਿਸੇ ਚੀਜ਼ ਦਾ, ਜਾਨੀ ਮਾਲੀ ਨੁਕਸਾਨ ਨਾ ਹੋਵੇ। ਤੇ ਇਸ ਤਰ੍ਹਾਂ ਦੇ ਗੈਜਟਸ ਨਾਲ ਕੌਨਫੀਡੈਂਸ ਬਿਲਡ ਹੁੰਦਾ ਪਬਲਿਕ ਦੇ ਅੰਦਰ ਕਿ ਉਹਨਾਂ ਦੀ ਸੇਫਟੀ ਵਾਸਤੇ ਫਾਇਰ ਬ੍ਰਿਗੇਡ ਕੰਮ ਕਰ ਰਹੀ ਹੈ, ਮਿਊਨਿਸਪਲ ਕਾਰਪੋਰੇਸ਼ਨ ਕੰਮ ਕਰ ਰਹੀ ਹੈ। ਔਰ ਮੈਂ ਆਸ ਕਰਦਾ ਹਾਂ ਕਿ ਸਾਡੇ ਜਿਹੜੇ ਇੱਥੋਂ ਦੇ ਫਾਇਰ ਆਫੀਸਰ ਹੈ ਸ਼੍ਰੀ ਨੀਰਜ ਸ਼ਰਮਾ ਜੀ, ਇਹ ਪਹਿਲਾਂ ਵੀ ਬਹੁਤ ਅੱਛਾ ਕੰਮ ਕਰ ਰਹੇ ਤੇ ਇਹਨਾਂ ਦੀ ਟੀਮ ਸਾਰੀ ਬਹੁਤ ਅੱਛਾ ਕੰਮ ਕਰ ਰਹੀ ਹੈ ਤੇ ਇਹੀ ਉਮੀਦ ਕਰਦਾ ਕਿ ਜੋ ਇਕਵਿਪਮੈਂਟ ਮਿਲਿਆ, ਲੇਟੈਸਟ ਮਿਲਿਆ, ਇਹਦੇ ਨਾਲ ਇਹਨਾਂ ਦਾ ਜਿਹੜਾ ਐਫੀਸ਼ੀਐਂਸੀ ਹੈ ਇਹ ਹੋਰ ਵੀ ਵਧੇਗੀ। ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਦਾ। Thank you.